Punjabiyat di Awaaz ਵਿੱਚ ਤੁਹਾਡਾ ਸਵਾਗਤ ਹੈ। ਕਣਕ ਦੀ ਬੋਲੀ ਨੂੰ ਲੈ ਕੇ ਇੰਸਪੈਕਟਰ ਤੇ ਤੱਤੇ ਹੋਏ ਕਿਸਾਨ, ਦੇਖਦੇ ਹਾਂ ਪੂਰਾ ਮਾਮਲਾ। ਜੁੜੇ ਰਹੋ Punjabiyat Di Awaaz ਦੇ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਕਿਸਾਨਾਂ ਨੂੰ ਖੱਜਲ ਖੁਆਰ ਕਰਨ ਵਾਲਾ ਮਾਰਕਫੈੱਡ ਦਾ ਅਦਾਰਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨੂੰ ਮੰਡੀਆਂ ਚ ਰੁਲਾਉਣ ਵਾਲਾ ਕਿੱਕੂ ਇੰਸਪੈਕਟਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨੂੰ ਮੰਡੀਆਂ ਚ ਰੁਲਾਉਣ ਵਾਲੀ ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਤੇ ਝੂਠਾ ਪਰਚਾ ਕਰਾਉਣ ਵਾਲਾ ਇੰਸਪੈਕਟਰ ਕਿੱਕੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਜਥੇਬੰਦੀ ਦੇ ਝੂਠਾ ਪਰਚਾ ਦਰਜ ਕਰਾਉਣ ਵਾਲਾ ਕਿੱਕੂ ਇੰਸਪੈਕਟਰ ਮੁਰਦਾਬਾਦ, ਮੁਰਦਾਬਾਦ। ਇਹਨਾਂ ਸਰਕਾਰਾਂ ਤੋਂ ਨਾ ਚੈੱਕ ਕਰੋ, ਆਪਣੀ ਰਾਖੀ ਆਪ ਕਰੋ। ਇਹਨਾਂ ਸਰਕਾਰਾਂ ਤੋਂ ਨਾ ਚੈੱਕ ਕਰੋ, ਆਪਣੀ ਰਾਖੀ ਆਪ ਕਰੋ। ਕਿਸਾਨਾਂ ਨੂੰ ਮੰਡੀਆਂ ਚ ਰੁਲਾਉਣ ਵਾਲਾ ਕਿੱਕੂ ਇੰਸਪੈਕਟਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨੂੰ ਖੱਜਲ ਖੁਆਰ ਕਰਨ ਵਾਲਾ ਕਿੱਕੂ ਇੰਸਪੈਕਟਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨੂੰ ਮੰਡੀਆਂ ਚ ਰੁਲਾਉਣ ਵਾਲਾ ਕਿੱਕੂ ਇੰਸਪੈਕਟਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਤੇ ਝੂਠਾ ਪਰਚਾ ਦਰਜ ਕਰਾਉਣ ਵਾਲਾ ਕਿੱਕੂ ਇੰਸਪੈਕਟਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੈਂ ਜਗਸੀਰ ਝੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜ਼ਿਲ੍ਹਾ ਕਮੇਟੀ ਮੈਂਬਰ ਆ। ਜਿਹੜਾ ਭਗਵੰਤ ਮਾਨ ਕਹਿੰਦਾ ਸੀ ਕਿਸਾਨਾਂ ਨੂੰ ਖੱਜਲ ਖੁਆਰੀ ਨਹੀਂ ਹੋਣਾ ਪਊਗਾ, ਤਾਂ ਇੱਕ ਤਰੀਕ ਦੀ ਜਿਹੜੀ ਖਰੀਦ ਚੱਲੀ ਹੋਈ ਆ ਤੇ ਝੁੰਬੇ ਦੀ ਜਿਹੜੀ ਕਣਕ ਦੀ ਫਸਲ ਦੇ ਨਾਲ ਨੱਕੋ ਨੱਕ ਮੰਡੀ ਭਰੀ ਪਈ ਆ, ਤੇ ਨਾ ਤਾਂ ਇੱਥੇ ਇੰਸਪੈਕਟਰ ਆ ਉਹ ਆਇਆਗਾ ਤੇ ਨਾ ਇੱਥੇ ਕੋਈ ਮਾਰਕੀਟ ਕਮੇਟੀ ਦੇ ਜਿਹੜੇ ਦੋ ਕਿੱਲੇ ਇੱਥੇ ਪੰਚਾਇਤ ਨੇ ਛੱਡੇ ਹੋਏ ਆ, ਇੱਥੇ ਹੱਕ ਖੜੇ ਆ, ਨਾ ਤਾਂ ਇਹਦੀ ਸਫਾਈ ਕੀਤੀ ਆ ਤੇ ਨਾ ਹੀ ਇੱਥੇ ਕੋਈ ਲਾਈਟਾਂ ਵਗੈਰਾ ਲਾਈਆਂ। ਜਦੋਂ ਮੰਡੀ ਭਰ ਜਾਂਦੀ ਆ, ਝੋਨਾ ਵੀ ਇੱਥੇ ਲਾਇਆ ਸੀ ਪਿਛਲੀ ਵਾਰ, ਲਾਈਟਾਂ ਵਗੈਰਾ ਲਾਈਆਂ ਸੀ, ਐਤਕੀ ਕੋਈ ਇਹਦੀ ਸਾਫ਼ ਸਫਾਈ ਨਹੀਂ ਕੀਤੀ। ਅਸੀਂ ਮਾਰਕੀਟ ਕਮੇਟੀ ਦੇ ਵੀ ਉਂਗਲ ਉਠਾਉਣੇ ਆ ਤੇ ਨਾਲ ਪਰੇਸ਼ਾਨੀਆਂ ਚਿੰਨ੍ਹ ਜਿਹੜਾ ਦੋ ਕਿੱਲਾਂ ਦਾ ਠੇਕਾ ਵੀ ਸਾਨੂੰ ਪੈ ਰਿਹਾ ਤੇ ਇੱਥੇ ਕੋਈ ਸਾਫ਼ ਸਫਾਈ ਨਹੀਂ ਹੋਈ, ਤੇ ਜਿਹਦੀ ਜ਼ਿੰਮੇਵਾਰ ਇੱਥੋਂ ਦੀ ਮਾਰਕੀਟ ਕਮੇਟੀ ਬਣਦੀ ਆ। ਸਫਾਈ ਕਰਾਉਣ ਦਾ ਹੱਕ ਸੀਗਾ, ਇੱਥੇ ਟੈਂਡਰ ਹੁੰਦਾ, ਠੇਕਾ ਹੁੰਦਾ, ਸਾਰਾ ਕੁਝ ਹੁੰਦਾ। ਤਾਂ ਕਰਕੇ ਇੱਥੇ ਉਂਗਲ ਉੱਠਦੀ ਆ ਪ੍ਰਸ਼ਾਸਨ ਤੇ, ਮਾਰਕੀਟ ਕਮੇਟੀ ਤੇ।
ਹੁਣ ਉਧਰ ਆ ਜਾਓ। ਮੈਂ ਜਗਸੀਰ ਝੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਕਮੇਟੀ ਮੈਂਬਰ ਆ। ਤੁਹਾਨੂੰ ਜਿਹੜੀ ਕਣਕ ਝੁੰਬੇ ਦੀ ਅਨਾਜ ਮੰਡੀ ਨੱਕੋ ਨੱਕ ਭਰੀ ਪਈ ਆ ਤੇ ਇੰਸਪੈਕਟਰ ਮੰਡੀ 'ਚ ਵੜਿਆ ਨਹੀਂ, ਬੋਲੀ ਨਹੀਂ ਲਾਈ ਇੱਥੇ। ਮਤਲਬ ਕਹਿ ਰਿਹਾ ਇੱਥੇ ਜਿਹੜਾ ਮਾਪਦੰਡ ਆ ਉਹ ਨਹੀਂ ਆ ਰਿਹਾ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ, ਮਾਰਕੀਟ ਕਮੇਟੀ ਨੂੰ ਵੀ ਕਿਹਾ, ਇੰਸਪੈਕਟਰ ਨੂੰ ਵੀ ਕਿਹਾ, ਜਿਹੜੀ ਮਾਪਦੰਡ ਦੇ ਅਨੁਸਾਰ ਕਣਕ ਆਉਂਦੀ ਆ ਉਹਦੀ ਵੀਰ ਨੂੰ ਆਖਿਆ ਸੀ ਬੋਲੀ ਲਾ ਦੇ। ਉਹ ਅੱਜ ਆਂਦਾ ਤਿੰਨ ਵਜੇ ਆਊਂ, ਤਿੰਨ ਵਜੇ ਤੋਂ ਬਾਅਦ ਮਤਲਬ ਜਵਾਬ ਦੇ ਗਿਆ। ਤਾਂ ਦਰਖਾਸਤ ਦੇਤੀ ਸਿੱਧੂਪੁਰ ਦੀ ਜਿਹੜੀ ਕੱਲ ਜਥੇਬੰਦੀ ਤੇ ਮਤਲਬ ਮੈਂ ਝੁੰਬੇ ਗਿਆ ਸੀ ਤੇ ਮੇਰੇ ਗਲ ਪੈ ਗਏ ਉਹ ਸਿੱਧੂਪੁਰ ਵਾਲੇ ਤੇ ਡੀਐਸਪੀ ਤੇ ਕੱਲ ਉਹ ਝੁੰਬੇ 'ਚ ਵੜਿਆ ਨਹੀਂਗਾ, ਤੇ ਆਪਦੇ ਆਪ ਨੂੰ ਇੰਸਪੈਕਟਰ ਕਹਾਉਂਦਾਗਾ ਤੇ ਉਹਦੀ ਡਿਊਟੀ ਵੀ ਹੈ ਨਹੀਂ ਇੱਥੇ, ਮੈਡਮ ਦੀ ਡਿਊਟੀ ਆ, ਆਪਦੇ ਆਪ ਨੂੰ ਇੰਸਪੈਕਟਰ ਕਹਾਉਂਦਾ।
ਵੀ ਮੈਂ ਨਾਲੇ ਆਪਣੇ ਆਪ ਨੂੰ ਇੰਸਪੈਕਟਰ
ਤੇ ਜਿਹੜਾ ਨਿੱਕੀਆ ਸਾਡਾ ਵਿਚਾਰਧਾਰਾ ਵੱਖ ਹੋ ਸਕਦੀ ਆ, ਮੰਜ਼ਲ ਵੱਖ ਹੋ ਸਕਦੀ ਆ। ਅਸੀਂ ਸਿੱਧੂਪੁਰ ਦੇ ਜੇ ਕਿਸੇ ਅਧਿਕਾਰੀ ਤੇ ਕੋਈ ਕਾਰਵਾਈ ਕਰਾਊਗਾ, ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਨਗਰ ਅਸੀਂ ਡਟ ਕੇ ਉਹਨਾਂ ਦੇ ਨਾਲ ਖੜਾਂਗੇ। ਅੱਜ ਸਿੱਧੂਪੁਰ ਦੇ ਗਲ ਪੈਂਦੇ ਆ, ਕੱਲ ਨੂੰ ਉਗਰਾਹਾਂ ਜਥੇਬੰਦੀ ਦੇ ਗਲ ਪੈਣਗੇ। ਅਸੀਂ ਉਂਗਲ ਨਹੀਂ ਕਰਨ ਦੇ ਕਿਸੇ ਵੀ ਜਥੇਬੰਦੀ ਕੰਨੀ। ਤਾਂ ਕਰਕੇ ਉਹਨੂੰ ਇੰਸਪੈਕਟਰ ਨੂੰ ਕਹਿੰਦੇ ਆ, ਕੰਧ ਤੇ ਲਿਖਿਆ ਪੜ੍ਹ ਲਾ, ਤੂੰ ਸਾਡਾ ਗਵਾਂਢੀ ਪਿੰਡ ਦਾ, ਤੇਰੇ ਨਾਲ ਕੋਈ ਨਿੱਜੀ ਨਹੀਂ ਸਾਡਾ। ਜੇ ਤੂੰ ਇਸ ਗੱਲ ਤੇ ਆਵੇਗਾ ਤਾਂ ਫਿਰ ਤੂੰ ਆਪਦੇ ਕੰਧ ਤੇ ਲਿਖਿਆ ਪੜ੍ਹ ਲਾ ਤੇ ਗਵਾਂਢੀ ਪਿੰਡ ਦਾ। ਤਾਂ ਕਰਕੇ ਵੀਰ ਨੂੰ ਕਹਿੰਦੇ ਆ, ਕੈਮਰੇਮੈਨ ਨੂੰ ਆਹ ਸਾਰਾ ਢੇਰ ਵਿਖਾ ਦੇ ਕਿੱਥੇ ਕਣਕ ਕੱਲ ਨੂੰ ਲਊਗੀ, ਸ਼ਾਮ ਤੱਕ ਮੰਡੀ ਭਰ ਜੂ, ਮਸ਼ੀਨਾਂ ਚੱਲੀ ਜਾਂਦੀਆਂ, ਨੱਕੋ ਨੱਕ ਮੰਡੀ ਭਰੀ ਪਈ ਆ। ਦੂਜੇ ਪਾਸੇ ਮੰਡੀ ਦੀ ਸਫਾਈ ਨਹੀਂ ਕੀਤੀ। ਤਾਂ ਕਰਕੇ ਅਸੀਂ ਬਠਿੰਡੇ ਦੇ ਡੀਸੀ ਸਾਹਿਬ ਨੂੰ ਬੇਨਤੀ ਕਰਦੇ ਹਾਂ, ਜਾਂ ਇੱਥੋਂ ਮਾਰਕਫੈੱਡ ਦਾ ਅਦਾਰਾ, ਅਸੀਂ ਮਾਰਕਫੈੱਡ ਦੇ ਅਦਾਰੇ ਨੂੰ ਆਏ ਨੇ ਆ, ਇਹਨੂੰ ਬਦਲ ਕੇ ਪੰਨ ਗ੍ਰੇਡ ਜਾਂ ਹੋਰ ਕਿਸੇ ਅਧਿਕਾਰੀ ਨੂੰ ਦਿੱਤਾ ਜਾਵੇ। ਇਹ ਲਗਾਤਾਰ ਸਾਨੂੰ ਇਹ ਜਿਹੜਾ ਕਿੱਕੂ ਇੰਸਪੈਕਟਰ ਹੈ, ਇਹਦੀ ਡਿਊਟੀ ਵੀ ਹੈ ਨਹੀਂ, ਲਗਾਤਾਰ ਇੱਥੇ ਖੱਜਲ ਖੁਆਰ ਕਰਦਾ ਝੋਨੇ ਵੇਲੇ ਵੀ ਤੇ ਕਣਕ ਵੇਲੇ ਵੀ। ਤਾਂ ਅਸੀਂ ਪ੍ਰਸ਼ਾਸਨ ਨੂੰ, ਬਠਿੰਡੇ ਦੇ ਡੀਸੀ ਨੂੰ ਬੇਨਤੀ ਕਰਦੇ ਹਾਂ, ਜਿਹੜੀ ਕਿਸਾਨਾਂ ਦੀ ਜਿਹੜਾ ਆਪਦੀ ਸਰਕਾਰ ਆ ਕਹਿੰਦੀ ਸੀ ਇੱਥੇ ਕਿਸਾਨਾਂ ਨੂੰ ਖੱਜਲ ਖੁਆਰ ਨਹੀਂ ਹੋਣਾ ਪੈਣਾ, ਤਾਂ ਕਿਸਾਨ ਸਾਰਿਆਂ ਨਾਲੋਂ ਵੱਧ ਅਕਾਲੀ ਕਾਂਗਰਸ ਉਹਨਾਂ ਨੇ ਚੰਗਾ ਕਹਾਤਾ। ਜਗ ਗੁਰਮੀਤ ਖੁੱਡੀਆਂ ਖੇਤੀਬਾੜੀ ਮੰਤਰੀ ਆ, ਐਮਪੀ ਦੀਆਂ ਵੋਟਾਂ ਲੈਣ ਖਾਤਰ ਪਿੰਡਾਂ ਚ ਆ ਰਿਹਾ। ਤਾਂ ਫਿਰ ਜਦੋਂ ਕਿਸਾਨ ਵਿਰੋਧ ਕਰਦੇ ਆ, ਫਿਰ ਐਂ ਕਹਿੰਦੇ ਆ ਵਿਰੋਧ ਕਰਦੇ ਆ। ਅਸੀਂ ਕਿਸਾਨ ਕੀ ਕਰਾਂਗੇ ਹੋਰ? ਤਾਂ ਕਰਕੇ ਅਸੀਂ ਬੇਨਤੀ ਕਰਦੇ ਆ, ਜਿਹੜੇ ਨਿੱਕੀ ਅਦਾਰਾ ਗਾ ਇਹਦੇ ਮੰਨ ਗਿਆ ਖੇਤੀਬਾੜੀ ਜਾਂ ਕੋਈ ਬਠਿੰਡੇ ਦਾ ਡੀਸੀ ਸਾਹਿਬ ਆ, ਤੁਰੰਤ ਮੰਡੀ ਦਾ ਹੱਲ ਕਰਾਉਣ ਤੇ ਨਹੀਂ ਕੋਈ ਅਸੀਂ ਅਗਲਾ ਐਕਸ਼ਨ ਖਾਤਰ ਮਜਬੂਰ ਹੋਵਾਂਗੇ। ਹੁਣ ਇੱਧਰ ਆ ਜਾਓ ਬਸ ਇੱਕ ਮਿੰਟ, ਹਜੇ ਹਜੇ ਕੀ ਆ।